ਹਾਂਜੀ ਬਈ, ਕੀ ਹਾਲ ਚਾਲ ਆ ਤੁਹਾਡਾ ਸਾਰੇ ਵੀਰਾਂ? ਤੇ ਪਹਿਲਾਂ ਜਿਹੜੇ ਵੀ ਚੈਨਲ ਤੇ ਉੱਪਰ ਨਵੇਂ ਆ ਤੇ ਆਪਣੇ ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੁਹਾਨੂੰ ਪਤਾ ਹੀ ਆ, ਆਪਾਂ ਅੱਜ ਆਪਾਂ ਗਏ ਸਰਹੰਦ ਤੇ ਉੱਥੇ ਆ ਕੇ ਆਪਾਂ ਕਰ ਰਹੇ ਆ ਵਲੌਗ ਸ਼ੂਟ। ਤੇ ਤੁਹਾਨੂੰ ਪਤਾ ਹੀ ਆ, ਖੁੱਡੇ ਦਾ ਕੰਮ ਬਹੁਤ ਟਾਈਮ ਤੋਂ ਇੱਦਾਂ ਹੀ ਪਿਆ ਸੀਗਾ ਤੇ ਅੱਜ ਆਪਾਂ ਖੁੱਡੇ ਦਾ ਕੰਮ ਸਟਾਰਟ ਕਰਨ ਲੱਗੇ ਆਂਗੇ। ਤੁਹਾਨੂੰ ਆਪਾਂ ਆਪਣੇ ਜਾਨਵਰਾਂ ਦਾ ਸ਼ੌਕ ਵੀ ਕਰਾ ਦਈਏ। ਤੇ ਯਾਰ ਖੁੱਡਾ ਬਹੁਤ ਬੁਰਾ ਹਾਲ ਹੋ ਗਿਆ ਤੇ ਆਪਣੇ ਬੱਚਿਆਂ ਨੇ ਆਂਡੇ ਧਰ ਲਏ ਸੀ, ਆਂਡੇ ਸਾਂਭਣੋਂ ਹਟ ਗਏ ਤੇ ਪਤਾ ਨਹੀਂ ਕੀ ਚੱਕਰ ਆ ਤੇ ਇਹ ਵੀ ਦੱਸੋ ਮੈਨੂੰ। ਤੇ ਆਪਾਂ ਬਾ ਖੁੱਡੇ ਦੀ ਸਫਾਈ ਵੀ ਕਰਾਂਗੇ। ਉੱਥੋਂ ਆ ਗਏ ਸੀ ਆਪਾਂ, ਪਰਸੋਂ ਆਏ ਆਂਗੇ। ਤੇ ਆ ਜਾਓ, ਆਪਣੇ ਨੌ ਸੌ ਸਬਸਕ੍ਰਾਈਬਰ ਹੋ ਗਏ, ਜਲਦੀ ਜਲਦੀ ਆਪਣੇ ਵਨ ਕੇ subscribe ਕਰਾ ਦਿਓ। ਤੇ ਉਧਰੋਂ ਮੁੰਡਾ ਲੱਗਿਆ ਪਿਆ ਗਾ ਤੇ ਉੱਥੇ ਆ ਕੇ ਆਪਾਂ ਤੁਹਾਨੂੰ ਦਿਖਾਉਣਾ, ਆਪਾਂ ਟੋਕਰੀ ਵਾਲੇ ਬਣਾ ਲਈਏ ਹੁਣ ਸ਼ਿਕੰਜੀਆਂ। ਤੇ ਆਹ ਦੇਖੋ, ਆਹ ਮੁੰਡਾ ਬਣਾਈ ਜਾਂਦਾ ਗਾ। ਤੇ ਆ ਕੇ ਫਿਰ ਤੁਹਾਨੂੰ ਆਪਾਂ ਉੱਥੇ ਦਿਖਾਉਣੇ ਆ ਕਿ ਆਪਣਾ ਪਿਆ ਸਟੈਂਡ ਤੇ ਮਾਈਕ, ਤੇ ਉੱਥੇ ਚੱਲਦੇ ਬਣਾਈ ਜਾਂਦਾ ਮੁੰਡਾ ਸ਼ਿਕੰਜੀਆਂ। ਤੇ ਆਪਾਂ ਏਦਾਂ ਐਂ ਬਣਾਉਣੀਆਂ ਨੇ ਆਹ ਸ਼ਿਕੰਜੀਆਂ, ਤੇ ਇਹਨਾਂ 'ਚ ਫਿਰ ਏਦਾਂ ਸ਼ਿਕੰਜੀਆਂ ਕੱਢ ਕੇ ਇਹਦੇ ਵਿੱਚ ਟੋਕਰੀਆਂ ਲੱਗ ਜਾਣਗੀਆਂ। ਤੁਹਾਨੂੰ ਆਪਾਂ ਨਾਲ ਦੀ ਨਾਲ ਵਿਖਾਉਣੇ ਆਗੇ। ਤੇ ਮੁੰਡਾ ਮੰਨ ਕੇ ਹੁਣ ਕੱਟ ਕੇ ਬਰਾਬਰ ਕਰਦਾ ਇਹਨੇ, ਇਹਦਾ ਵੱਡੇ ਥੋੜ੍ਹੀਆਂ ਜਿਹੀਆਂ ਫੱਟੀਆਂ ਤੇ ਇਹਨਾਂ ਬਰਾਬਰ ਬਣਾ ਕੇ। ਆਹ ਦੋ ਬਾਲੇ ਤਾਂ ਆਪਾਂ ਕਰ ਲਏ ਜਮਾ ਬਰਾਬਰ, ਤੇ ਆਹ ਤੀਸਰਾ ਰਹਿ ਗਿਆ ਤੇ ਇਹਨੂੰ ਕਰ ਲਈਏ, ਫਿਰ ਆਪਾਂ ਬਣਾਉਣੇ ਆਗੇ ਟੋਕਰੀਆਂ ਸਟੈਂਡ।
ਤੇ ਹਾਂਜੀ ਵੀ ਮੈਂ ਇੱਥੇ ਆ ਕਲਿੱਪ 'ਚ ਮੈਂ ਮਾਈਕ ਔਨ ਕਰਨਾ ਭੁੱਲ ਗਿਆ ਸੀਗਾ।
ਹਾਂਜੀ ਵੀ ਆਪਾਂ ਟੋਕਰੀਆਂ ਤੇ ਆਹ ਟਰੈਲ ਲੈ ਆਂਦੀ, ਚੱਲ ਲਿਆਂਦੇ ਆਪਾਂ ਟੋਕਰੀਆਂ ਤੇ ਇੱਧਰ ਮੁੰਡਾ ਸ਼ਿਕੰਜੀਆਂ ਕੱਢੀ ਜਾਂਦਾ ਗਾ। ਹਾਂਜੀ ਵੀ ਆਪਾਂ ਇੱਕ ਆਹ ਕਰਤਾ ਆਪਾਂ ਤਿਆਰ ਬਾਲਾ, ਤੇ ਦੇਖੋ ਤੁਸੀਂ। ਤੇ ਹੁਣ ਇਹਨਾਂ ਵਿੱਚ ਜਿਹੜੀਆਂ ਤੁਹਾਨੂੰ ਆਪਾਂ ਵਿਖਾਈਆਂ ਸੀਗੀਆਂ ਪਤਲੀਆਂ ਫੱਟੀਆਂ, ਤੇ ਇਹਨਾਂ ਟੋਕਰੀਆਂ ਮੇਚ ਦੀ ਕੱਟ ਕੇ ਜਿੱਥੇ ਤੱਕ ਇਹਨਾਂ ਟੋਕਰੀਆਂ ਨੇ ਆ ਜਾਣਾ ਗਾ, ਤੇ ਉਹਨਾਂ ਨੂੰ ਇਹਦੇ ਵਿੱਚ ਫਸਾ ਦਾਂਗੇ। ਤੇ ਆਹ ਤੁਹਾਨੂੰ ਵਿਖਾ ਦਈਏ, ਏਦਾਂ ਲੱਗੂ ਇਹ। ਆ ਦੇ ਇਸ ਤਰ੍ਹਾਂ ਲਾ ਕੇ ਇੰਨੀ ਇੰਨੀ ਆਪਾਂ ਫੱਟੀ ਵੱਢ ਲਾਂਗੇ। ਤੇ ਜਿਹੜੀ ਵੱਡੀਆਂ ਟੋਕਰੀਆਂ ਉਹ ਤਾਂ ਇੱਥੇ ਤੱਕ ਵੱਢਣੀਆਂ ਪਊਗੀਆਂ, ਛੋਟੀਆਂ ਸੀ ਚਾਰ ਕੁ, ਇਹਨਾਂ ਨੂੰ ਆਪਾਂ ਇੱਕ ਬਾਲੇ ਤੇ ਲਾ ਦਾਂਗੇ ਜਾਂ ਇਹਨਾਂ ਨੂੰ ਐ ਕਰਾਂਗੇ ਇੱਕ ਇੱਕ ਲਾ ਦਾਂਗੇ ਸਾਰਿਆਂ 'ਚ। ਤੇ ਬਾਕੀ ਤੁਹਾਨੂੰ ਆਪਾਂ ਵਿਖਾਉਣੇ ਆ ਬਾਕੀ ਦਾ। ਮੁੰਡਾ ਹੁਣ ਦੂਸਰੇ ਟੱਕ ਕੱਢੀ ਜਾਂਦਾ ਦੂਸਰੇ ਫੱਟੀਆਂ 'ਚ ਆਪਾਂ ਬਣਾ ਲਏ ਹੈਗੇ ਸਾਰੇ। ਤੇ ਆਹ ਦੇਖੋ ਤੁਸੀਂ, ਤੇ ਏਦਾਂ ਦੇ ਬਣਾ ਲਏ ਆਪਾਂ ਬਸ ਇਹਨਾਂ 'ਚ ਹੁਣ ਆਪਾਂ ਫੱਟੀਆਂ ਲਾ ਦਾਂਗੇ ਆਹ ਚੀਜ਼ਾਂ 'ਚ। ਤੇ ਬਾਕੀ ਉਹ ਬਣਾ ਅੱਗੇ ਕੰਟੀਨਿਊ ਕਰਦੇ ਆਂਗੇ, ਆਪਣੇ ਸਾਰੇ ਸੰਦ ਪਏ ਪਏ ਹੈਗੇ। ਤੇ ਬਾਕੀ ਆਪਾਂ ਜਦੋਂ ਆਪਾਂ ਉਹ ਖੁੱਡੇ 'ਚ ਬਣਾਵਾਂਗੇ ਤੇ ਉਦੋਂ ਤੁਹਾਨੂੰ ਆਪਾਂ ਵਿਖਾਉਣੇ ਆਗੇ ਜਾ ਕੇ।
ਜੀ ਵੀ ਆ ਫੱਟੀ
ਮਿਲ ਲਈ ਸੀ ਆਪਾਂ ਟੋਕਰੀ ਲਾਉਣ ਲਈ ਤੇ ਹੁਣ ਵੱਢੀ ਜਾਂਦੇ ਹੈਗੇ, ਤੇ ਫੇਰ ਇਹਦੇ ਵਿੱਚ ਆ ਪੇਚ ਲਾ ਕੇ ਫਿਰ ਟੋਕਰੀਆਂ ਕਸ ਦਾਂਗੇ। ਹਾਂਜੀ ਵੀ ਆਪਾਂ ਪੇਚਾਂ ਨਾਲ ਆਹ ਤਾਂ ਆਪਾਂ ਜਿਹੜਾ ਆਪਾਂ ਕੰਧ 'ਚ ਲਾਉਣੇ ਆ ਤਾਂ ਉਹ ਪੇਚ ਆ ਗਏ, ਤੇ ਜਿਹੜੇ ਆਪਾਂ ਟੋਕਰੀਆਂ ਕੱਸਣੀਆਂ ਜਿਹੜੇ ਪੇਚਾਂ ਨਾਲ ਤੇ ਉਹ ਆ ਗਏ। ਤੇ ਬਾਕੀ ਦੇਖਦੇ ਆਪਾਂ ਕਿ ਛੋਟੇ ਨਾ ਰਹਿ ਜਾਣ। ਤੇ ਆਹ ਡਰਿੱਲਾਂ ਡਰੁੱਲਾਂ ਆਪਾਂ ਸਾਰੀਆਂ ਨਾਲ ਲੈ ਆਂਦੀਆਂ ਸੀਗੀਆਂ, ਤੇ ਐਸ ਲੋਟ ਲੱਗਣੇ ਆ, ਤੁਹਾਨੂੰ ਇਹ ਸਮਝ ਨਾ ਆਈ ਹੋਵੇ। ਤੇ ਆਹ ਚੀਜ਼ਾਂ ਆਪਾਂ ਪੇਚ ਲਾ ਦਾਂਗੇ ਬੈਕ ਸਾਈਡ ਤੇ ਵੱਡੇ ਪੇਚ, ਤੇ ਆਹ ਚੀਜ਼ਾਂ ਟੋਕਰੀ ਲਾ ਕੇ ਇੱਥੇ ਕਰਦਾ ਹੈ, ਤੁਹਾਨੂੰ ਆਪਾਂ ਬਾਕੀ ਵਲੌਗ 'ਚ ਤੁਹਾਨੂੰ ਆਪੇ ਸਮਝ ਆ ਜੂਗੀ। ਤੇ ਹਾਂਜੀ ਵੀ ਆਪਾਂ ਹੁਣ ਆਹ ਫੱਟੀਆਂ ਵੱਢ ਰਹੀਆਂ ਸੀਗੀਆਂ ਜਿਹੜੀਆਂ ਆਹ ਚੀਜ਼ਾਂ 'ਚ ਲੱਗਣੀਆਂ ਸੀਗੀਆਂ, ਤੇ ਬਾ ਫੱਟੀਆਂ ਘੱਟ ਗਈਆਂ ਸੀ ਆਪਣੇ ਕੋਲ, ਤੇ ਆਪਾਂ ਹੁਣ ਇਹਨਾਂ ਦੀਆਂ ਬੋਰਡਾਂ ਦੀਆਂ ਬਣਾਵਾਂਗੇ। ਤੇ ਪਹਿਲਾਂ ਆਪਾਂ ਬੋਰਡਾਂ ਦੀ ਆਪਾਂ ਟਰੇ ਬਣਾਉਣੀ ਸੀਗੀ, ਤੇ ਚਲੋ ਟਰੇ ਦਾ ਬਾਅਦ ਚੋਂ ਬਣਾ ਲਾਂਗੇ। ਤੇ ਹੁਣ ਆਪਾਂ ਇਹ ਆਪਾਂ ਸਾਰੀਆਂ ਫੱਟੀਆਂ ਕਰ ਲਈਆਂ ਫਿਕਸ ਹੁਣ।
ਹਾਂਜੀ ਵੀ
ਤੇ ਆਹ ਫੱਟੀਆਂ ਥੋੜਾ ਜਿਹਾ ਕੰਮ ਵੱਧ ਗਿਆ ਸੀਗਾ, ਤੇ ਆਹ ਚੌੜੀਆਂ ਸੀ ਫੱਟੀਆਂ, ਤੇ ਆਪਾਂ ਵਿੱਚੋਂ ਜਿਹੜੀਆਂ ਕੱਢ ਰਹੇ ਸੀ ਕੰਜੀਆਂ ਤੇ ਇਹ ਥੋੜ੍ਹੀਆਂ ਪਤਲੀਆਂ ਸੀਗੀਆਂ। ਹੁਣ ਫਿਰ ਆਪਾਂ ਇਹਦੇ ਨਾਲ ਆਪਾਂ ਚੌਰਸੀ ਨਾਲ ਕੱਢ ਕੇ ਫਿਰ ਹੁਣ ਬਰਾਬਰ ਕਰਕੇ ਇਹਦੇ ਵਿੱਚ ਫਸਾ ਕੇ ਹੁਣ ਆਪਾਂ ਇਹਦੇ ਵਿੱਚ ਨਟ ਕੱਸ ਦਈਏ। ਤੇ ਉਧਰ ਬੋਰਡ ਲਾ ਲਿਆ ਆਪਾਂ, ਤੇ ਆਹ ਡਰਿੱਲਾਂ ਪਈਆਂ ਬਸ। ਹੁਣ ਫਿਰ ਕੰਮ ਖਾਸਾ ਵਧਿਆ ਪਿਆ, ਗਾਹੀ ਪਿਆ ਪਿਆ ਕੋਠੇ ਤੇ। ਚਲੋ ਫਿਰ ਆਪਾਂ ਲਾ ਦਈਏ ਹੁਣ ਇਹਦੇ ਵਿੱਚ ਟੋਕਰੀਆਂ। ਤੇ ਹਾਂਜੀ ਵੀ ਆਪਾਂ ਗਲੀਆਂ ਕੱਢ ਲਈਆਂ ਨੇ, ਤੇ ਪਹਿਲਾਂ ਆਪਾਂ ਪੇਚ ਪਾਉਂਦੇ ਦੂਸਰੀ ਲੋਟ ਤੇ ਇਸ ਲੋਟ ਪੈਂਦਾ ਨਹੀਂ, ਫਿਰ ਆਪਾਂ ਡਰਿੱਲ ਨਾਲ ਗਲੀਆਂ ਕੱਢ ਕੇ ਤੇ ਫਿਰ ਪੇਚ ਪਾ ਲਿਆ ਵਾ। ਤੇ ਹੁਣ ਇਹਦੇ ਵਿੱਚ ਫਸਾ ਲਈ ਉਹ ਫੱਟੀਆਂ। ਤੇ ਹਾਂਜੀ ਵੀ ਆਪਾਂ ਪੰਜੇ ਆਪਾਂ ਛੇ ਪੰਜਾਂ ਦੇ ਵਿੱਚੋਂ ਆਪਾਂ ਕੱਢ ਲਈਆਂ ਨੇ ਸ਼ਿਕੰਜੀਆਂ ਤੇ ਗਲੀਆਂ ਕੱਢ ਕੇ, ਤੇ ਹੁਣ ਆਪਾਂ ਪੇਚ ਕੱਸਣ ਦੀ ਤਿਆਰੀ ਹੈ ਜੀ। ਹੁਣ ਪੇਚ ਕੱਸ ਲਿਆ ਆਪਾਂ, ਪਾਈ ਆਪਣੀਆਂ ਟੋਕਰੀਆਂ, ਆਪਾਂ ਹੁਣ ਪੇਚ ਕੱਸ ਲਈਏ ਜੀ। ਹੁਣ ਲਾਤੀ ਆਪਾਂ ਇਸ ਲੋਟ, ਇਹਦੇ ਉੱਤੇ ਆ ਜਾਣਾ ਟੋਕਰੀ। ਤੇ ਹਾਂਜੀ ਵੀ ਆਪਾਂ ਦੋ ਟੋਕਰੀਆਂ ਤਾਂ ਆਪਾਂ ਕੱਸਦੇ, ਇੱਕ ਆ ਲੀਲੀ ਤੇ ਇੱਕ ਆ ਹਰੀ, ਤੇ ਆਪਾਂ ਮਿਕਸ ਕਲਰ ਲਾਇਆਗਾ। ਦੇਖੋ ਇੱਥੇ ਹਰੀ, ਇੱਥੇ ਲੀਲੀ, ਇੱਥੇ ਫੇਰ ਹਰੀ, ਇੱਥੇ ਫੇਰ ਲੀਲੀ, ਤੇ ਬਾਕੀ ਉਹ ਲਾਲ ਪਈਆਂ ਟੋਕਰੀਆਂ।
ਤੇ ਬਾਕੀ ਉਹਨਾਂ ਦੇ ਆਪਾਂ ਕਲਰ ਕੰਬੀਨੇਸ਼ਨ ਕਰਕੇ ਆਪਾਂ ਪਾਵਾਂਗੇ। ਤੇ ਦੱਸਿਓ ਮਾੜੇ ਕਿਵੇਂ ਲੱਗਦੇ। ਤੇ ਬਾਕੀ ਆਪਾਂ ਲਾ ਲਈਆਂ ਹੁਣ ਟੋਕਰੀਆਂ, ਤੇ ਤੁਹਾਨੂੰ ਆਪਾਂ ਬਾਅਦ ਚ ਵਿਖਾਉਣਾ ਕਿਵੇਂ। ਹਾਂਜੀ ਵੀ ਆਪਾਂ ਬਣਾ ਲਈ ਸੀ ਟੋਕਰੀਆਂ ਸਟੈਂਡ, ਬਹੁਤ ਟਾਈਮ ਬਾਅਦ ਲੱਗੇ ਹੈਗੇ ਯਾਰ ਇਹ। ਪਹਿਲਾਂ ਤਾਂ ਆਪਾਂ ਆਹ ਟੋਕਰੀ ਲਾ ਲਈ ਸੀ ਉਹਨੇ ਆ, ਫਿਰ ਆਹ ਆਹ ਟੋਕਰੀ ਨੂੰ ਡਿੱਕਾ ਲਾਉਂਦੀ ਸੀ। ਆਪਾਂ ਡਰਿੱਲ ਲਾਉਂਦੇ ਸੀ ਨਾ, ਡਰਿੱਲ ਦਾ ਜਿਹੜਾ ਮੂੰਹ ਸੀਗਾ ਥੋੜਾ ਵੱਡਾ ਸੀਗਾ, ਛੋਟਾ ਲਿਆਉਣਾ ਭੁੱਲ ਗਿਆ ਆਪਾਂ ਸਕਰੂਆਂ ਵਾਲੀ ਡਰਿੱਲ ਦਾ, ਤੇ ਉਸ ਕਰਕੇ ਬਾਕੀ ਸਾਰੀਆਂ ਸੈੱਟ ਆ। ਦੱਸਿਓ ਮੈਨੂੰ ਕਲਰ ਕੰਬੀਨੇਸ਼ਨ ਕਿਵੇਂ ਲੱਗਿਆ। ਤੇ ਚਲੋ ਆਪਾਂ ਹੁਣ ਜਿਹੜੇ ਆ ਰਹਿ ਗਏ ਹੈਗੇ ਚਾਰ, ਇਹਨਾਂ ਨੂੰ ਵੀ ਆਪਾਂ ਲਾ ਲਈ। ਉਦੋਂ ਆਪਾਂ ਚੱਲਦੇ ਖੁੱਡੇ 'ਚ ਇਹਨੂੰ ਫਿੱਟ ਕਰਨ। ਤੇ ਹਾਂਜੀ ਵੀ ਆਪਾਂ ਬਣਾ ਲਈਆਂ ਟੋਕਰੀਆਂ ਸਟੈਂਡ, ਉਹ ਪਏ ਆ ਤੁਹਾਡੇ ਸਾਹਮਣੇ। ਤੇ ਬਸ ਆਹ ਜਿਹੜੀਆਂ ਟੋਕਰੀਆਂ ਰਹਿ ਗਈਆਂ ਤੇ ਹੁਣ ਇਹਨਾਂ ਨੂੰ ਇਹਦੇ ਵਿੱਚ ਲਾ ਲਈਏ ਕਿਹੜਾ। ਤੇ ਸਕਰੂ ਵੀ ਆਪਣੇ ਪੂਰੇ ਪਏ ਆ, ਤੇ ਜਿਹੜੇ ਆਪਾਂ ਉਹਦੇ ਵਿੱਚ ਲਾਉਣੇ ਆ ਕੰਧ ਦੇ ਵਿੱਚ ਆ ਗਿੱਟੀਆਂ ਆ, ਸਾਰੇ ਆਪਣਾ ਲਿਆਂਦਾ ਪਿਆ ਸਾਰਾ ਸਮਾਨ। ਤੇ ਬਸ ਹੁਣ ਬਾਈ ਕਰੀ ਜਾਂਦਾ ਗਾ ਸੈੱਟ, ਫਾਈਬਰ ਲਿਆਉਣੀ ਪਈ ਯਾਰ। ਤੇ ਹਾਂਜੀ ਵੀ ਆਪਾਂ ਚਾਰ ਬਣਾ ਲਈਆਂ ਨੇਗੀਆਂ, ਕੁੱਲ ਸੋਲਾਂ ਟੋਕਰੀਆਂ ਬਣ ਗਈਆਂ ਨੇ ਤੇ ਚਾਰ ਟੋਕਰੀਆਂ ਰਹਿ ਗਈਆਂ ਤੇ ਬਸ ਆਹ ਇੱਕ ਰਹਿ ਗਈ ਹੁਣ। ਤੁਹਾਨੂੰ ਵੀ ਵੇਟ ਸੀਗੀ ਤੇ ਕਦੋਂ ਦੂਸਰੇ ਖੁੱਡੇ ਦਾ ਕੰਮ ਸਟਾਰਟ ਹੋਵੇ। ਤੇ ਲਓ ਫਿਰ ਹੁਣ ਆਪਾਂ ਆਖਰੀ ਬਣਾ ਲਈਏ। ਤੇ ਹਾਂਜੀ ਵੀ ਦੇਖੋ ਆਪਾਂ ਬਣਾ ਲਈਆਂ ਸਾਰੀਆਂ ਟੋਕਰੀਆਂ, ਤੇ ਦੱਸੋ ਮੈਨੂੰ ਕਿਵੇਂ ਲੱਗਦੀ ਆ, ਕਮੈਂਟਾਂ ਜ਼ਰੂਰ ਦੱਸਿਓ ਤੇ ਲਾਈਕ ਵੀ ਕਰ ਦਿਓ ਜ਼ਰੂਰ। ਤੇ ਇਸ ਕਰਕੇ ਤੇ ਚਲੋ ਅੱਜ ਫਿਰ ਆਪਾਂ ਚੱਲਦੇ ਹਾਂ ਹੁਣ ਫਿੱਟ ਕਰਨ ਇਹਨਾਂ ਨੂੰ ਆਪਣੇ ਖੁੱਡੇ ਦੇ ਵਿੱਚ। ਤੇ ਤੇ ਹਾਂਜੀ ਵੀ ਆਪਾਂ ਬਣਾ ਲਏ ਸੀ ਪੰਜੇ ਤੇ ਪੰਜੇ ਆਪਾਂ ਸਟੈਂਡ, ਤੇ ਬਸ ਹੁਣ ਆਪਾਂ ਪਿੰਜਰੇ ਕੱਢ ਦਈਏ ਖੁੱਡੇ ਚੋਂ ਤੇ ਹੁਣ ਲਾਉਣੇ ਆ ਫਿਰ ਆਪਾਂ। ਟਾਈਮ ਵੀ ਹੋ ਚੁੱਕਿਆ ਗਾ ਪੰਜ ਦਾ, ਤੇ ਹੁਣ ਆਪਾਂ ਲਾ ਦਈਏ ਤੇ ਦੇਖਦਾ ਫਿਰ ਨਾਲੇ ਆਪਾਂ ਬੈਠਣ ਵਾਲੇ ਬਣਾਵਾਂਗੇ ਹੁਣ। ਤੇ ਬਾਕੀ ਫਿਰ ਕਬੂਤਰ ਤਾਂ ਆਪਾਂ ਇੱਕ ਦੋ ਦਿਨਾਂ ਨੂੰ ਛੱਡਾਂਗੇ, ਉਹ ਆ ਖੁੱਡੇ 'ਚ ਬਾਲਣ ਵੀ ਲਾਉਣਾ ਆਪਾਂ ਹਲੇ। ਚਲੋ ਆਜੋ ਫਿਰ ਲਾ ਦਈਏ ਬਈ ਆਪਾਂ। ਚਲੋ ਆਪਾਂ ਕੱਢ ਲਈਏ ਹੁਣ ਗਲੀਆਂ, ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਚੱਕਾਂਗੇ ਆਹ ਟੋਕਰੀ, ਲਾ ਦਈਏ ਫਿਰ। ਤੇ ਲਓ ਵੀ ਆਪਾਂ ਹੁਣ ਆਹ ਦੂਸਰੀ ਡਰਿੱਲ ਲੈ ਚੱਲੀਏ, ਇਹਨਾਂ ਆਪਾਂ ਪੇਚ ਕੱਸਣੇ ਹੈਗੇ ਹੁਣ। ਤੇ ਤੁਹਾਨੂੰ ਵਿਖਾਉਣੇ ਆਪਾਂ ਕੁਛ ਇਸ ਤਰ੍ਹਾਂ ਲੱਗ ਜੂਗੀ, ਬਾਕੀ ਤੁਹਾਨੂੰ ਆਪਾਂ ਕਸੇ ਤੋਂ ਬਾਅਦ ਵਿਖਾਉਣੇ ਹੈਗੇ। ਤੇ ਹਾਂਜੀ ਵੀ ਆਪਾਂ ਇੱਕ ਆਹ ਲਾਤਾ ਸੀ ਸਟੈਂਡ, ਤੇ ਦੱਸੋ ਮਾੜਾ ਕਿਵੇਂ ਲੱਗ ਰਿਹਾ ਗਾ। ਤੇ ਹੁਣ ਇੱਕ ਇੱਥੇ ਲਾਵਾਂਗੇ ਆਪਾਂ, ਤਿੰਨ ਆਹ ਕੰਧ ਤੇ ਲਾਵਾਂਗੇ, ਤੇ ਤੁਹਾਨੂੰ ਵਿਖਾਉਣੇ ਆਪਾਂ ਕਿਵੇਂ ਲੱਗ ਰਿਹਾ ਵਾ। ਤੇ ਹਨੇਰਾ ਵਾ ਹੋ ਰਿਹਾ ਵਾ, ਤੇ ਆਜੋ ਫਿਰ ਆਪਾਂ ਜਲਦੀ ਲਾ ਦਈਏ, ਫਿਰ ਚੱਲਦੇ ਆਪਾਂ।
ਤੇ ਹਾਂਜੀ ਵੀ, ਦੇਖ ਸਕਦੇ ਹੋ ਤੁਸੀਂ, ਆਪਾਂ ਤਿੰਨ ਲਾਤੀਆਂ ਟੋਕਰੀਆਂ ਤੇ ਹੁਣ ਇੱਕ ਆ ਰਹਿ ਗਈ ਬਸ, ਇਹ ਆਪਾਂ ਇਸ ਕੰਧ ਤੇ ਦੇਖਦੇ ਲਾ ਦਾਂਗੇ। ਤੇ ਇੱਕ ਆਪਣੀ ਆ ਰਹਿ ਗਈ ਟੋਕਰੀ ਤੇ ਆਪਾਂ ਇੱਧਰ ਖੂੰਜੇ ਚ ਲਾ ਦਾਂਗੇ। ਤੇ ਚਲੋ ਫਿਰ ਲਾਉਣੇ ਆਪਾਂ ਯਾਰ, ਲਾਈਟ ਭੱਜ ਗਈ ਤਾਂ ਕਰਕੇ ਆਪਾਂ ਰੋਕਤਾ ਕੰਮ
ਹੋ ਚੁੱਕਿਆ ਬਹੁਤ ਜ਼ਿਆਦਾ ਹਨੇਰਾ ਤੇ ਹੁਣ ਆਪਾਂ ਟੋਕਰੀਆਂ ਲਾਈਏ ਤੇ ਤੁਹਾਨੂੰ ਆਪਾਂ ਬਾਕੀ ਵਲੌਗ ਤਾਂ ਸਵੇਰੇ
ਹਾਂਜੀ ਵੀ, ਸੇਮ ਵਲੌਗ ਤੇ ਅਗਲੇ ਦਿਨ। ਤੇ ਹਾਂਜੀ ਵੀ, ਰਾਤ ਤਾਂ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਤਾਂ ਹੀ ਆਪਾਂ ਵਲੌਗ ਆਪਾਂ ਰੋਕਤਾ ਸੀਗਾ। ਤੇ ਹਾਂਜੀ ਵੀਰੇ, ਆਪਾਂ ਲਾਤੀਆਂ ਸੀਗੀਆਂ ਟੋਕਰੀਆਂ। ਤੇ ਪਹਿਲਾਂ ਤਾਂ ਆਪਾਂ ਆਹ ਕੰਧ ਤੇ ਸੋਚਿਆ ਨਹੀਂ ਸੀ ਇਸ ਤੇ ਲਾਵਾਂਗੇ, ਇੱਥੇ ਆਪਾਂ ਲਾਉਣੀ ਸੀ ਆਪਾਂ ਇੱਕ ਸਟਿੱਕ ਇਹਨਾਂ ਦੇ ਬੈਠਣ ਨੂੰ, ਤੇ ਫਿਰ ਸਪੇਸ ਥੋੜੀ ਜਿਹੀ ਘੱਟ ਰਹਿ ਗਈ ਸੀ, ਇਸ ਕਰਕੇ ਲਾਵਾਂਗੇ ਆਪਾਂ। ਦੇਖਾਂਗੇ ਇੱਥੋਂ ਦੀ ਇੱਕ ਨਾ, ਜਿਵੇਂ ਆਹ ਕੱਢੀ ਆਪਾਂ ਸਕੰਜੀ, ਇੱਥੋਂ ਦੀ ਇਸ ਤਰ੍ਹਾਂ ਕੱਢ ਕੇ ਫਿਰ ਇਸ ਤਰ੍ਹਾਂ ਲਾ ਦਾਂਗੇ ਆਪਾਂ। ਤੇ ਬਾਕੀ ਆਪਾਂ ਇੱਕ ਇੱਧਰ ਲਾਤੀਆਂ ਤੇ ਇੱਕ ਇੱਧਰ, ਤੇ ਜਿਹੜੀਆਂ ਸਾਰਿਆਂ ਨਾਲੋਂ ਛੋਟੀਆਂ ਸੀਗੀਆਂ ਟੋਕਰੀਆਂ ਉਹ ਇੱਧਰ ਲਾਤੀਆਂ ਸੀ ਆਪਾਂ। ਤੇ ਦੱਸਿਓ ਮਾੜਾ ਮੈਨੂੰ ਕਿਵੇਂ ਲੱਗਿਆ। ਤੇ ਉੱਧਰ ਆਪਾਂ ਤੁਹਾਨੂੰ ਆਪਣੇ ਕਬੂਤਰ ਵੀ ਵਿਖਾ ਦਈਏ, ਤੇ ਤੁਹਾਨੂੰ ਆਪਾਂ ਆਪਣੇ ਕਬੂਤਰ ਵੀ ਦਿਖਾ ਦਿੰਦੇ ਆਗੇ। ਇੱਧਰ ਆਪਣੇ ਕਬੂਤਰ ਬੈਠੇ ਹੈਗੇ ਤੇ ਉਹ ਲੱਕਿਆਂ ਦੇ ਆਂਡੇ ਆਪਾਂ ਬਸ ਉਹ ਛੱਡ ਦਾਂਗੇ, ਸਾਂਭਣਗੇ। ਤੇ ਆ ਜਿਹੜੀਆਂ ਇੱਟਾਂ ਕੱਢੀਆਂ ਨੇਗੀਆਂ ਆਪਾਂ ਸਾਰੀਆਂ ਆਪਾਂ ਬਾਹਰ ਹੀ ਰੱਖ ਰਹੇ ਕੱਢ ਕੇ। ਤੇ ਬਸ ਹੁਣ ਆਪਾਂ ਜੋ ਬਰੀਡਿੰਗ ਸੈੱਟ ਬਣਾਈ ਦਿੱਤਾ ਵਾ ਤੇ ਸਾਰੇ ਆਪਾਂ ਜੋੜੇ ਇੱਧਰ ਬਾਲਣ ਲਾ ਕੇ ਤੇ ਫਿਰ ਇੱਧਰ ਹੀ ਛੱਡ ਦਾਂਗੇ। ਤੇ ਆਪਾਂ ਹੁਣ ਇੱਕ ਹਾਂਜੀ ਵੀ ਹੁਣ ਆਪਾਂ ਮਿੱਟੀ ਫੇਰਨੀ ਹੈਗੀ ਤੇ ਥੋੜੇ ਟਾਈਮ ਬਾਅਦ ਆਪਾਂ ਖੁੱਡਿਆਂ ਤੇ ਪਲਾਸਟਰ ਕਰਨਾ ਵਾ, ਜਾਂ ਤਾਂ ਆਪਾਂ ਗਰਮੀਆਂ 'ਚ ਕਰਾਂਗੇ ਜਾਂ ਆਪਾਂ ਹੁਣ ਥੋੜੇ ਦਿਨਾਂ ਤੱਕ ਹੀ ਦੇਖਾਂਗੇ। ਤੇ ਰਾਤ ਆਪਣਾ ਕੰਮ ਸੱਤ ਦੇ ਸੱਤ ਵਜੇ ਤੱਕ ਨਿਬੜ ਗਿਆ ਸੀਗਾ। ਤੇ ਖੁੱਡੇ 'ਚ ਵੀ ਦੱਸਿਓ ਮੈਨੂੰ ਆਪਾਂ ਰੰਗ ਕਰ ਦਈਏ ਕਿ ਨਹੀਂ ਕਰੀਏ ਬਈ, ਮੈਡਮ ਮੈਨੂੰ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ। ਤੇ ਤੁਹਾਡਾ ਬਹੁਤ thanks ਕਿ ਆਪਾਂ ਵਨ ਕੇ subscribe ਬਹੁਤ ਜ਼ਿਆਦਾ ਨਜ਼ਦੀਕ ਆ। ਤੇ ਹੁਣ ਆਪਾਂ ਬਸ ਇੱਥੇ ਬਾਲਮ ਲਾ ਕੇ ਟੋਕਰੀਆਂ ਦੇ ਵਿੱਚ ਨਾ ਆਪਾਂ ਮਿੱਟੀ ਫੇਰਨੀ ਹੈ ਉਹ ਤਾਂ, ਕਿਉਂਕਿ ਇੱਥੇ ਫਾਈਬਰ ਲਾਈ ਸੀ ਨਾ ਤੇ ਆ ਸਕਰੂ ਸੀਗੇ, ਰੁਕੋ ਮੈਂ ਫਲੈਸ਼ ਚਲਾ, ਜਿਹੜੇ ਆ ਸਕਰੂ ਸੀਗੇ ਤੇ ਬੱਚਿਆਂ ਦੇ ਚੁੱਭ ਸਕਦੇ ਹੈਗੇ। ਤੇ ਆਹ ਟੋਕਰੀਆਂ ਫੇਰ ਵੀ ਠੀਕ ਹੈਗੀਆਂ ਤੇ ਆਹ ਟੋਕਰੀਆਂ ਬਹੁਤ ਜ਼ਿਆਦਾ ਸਪੇਸ ਹੈਗੀ ਇੱਥੇ, ਬੱਚਿਆਂ ਦੇ ਪੈਰ ਵਗੈਰਾ ਕੁਝ ਵੀ ਚੁੱਭ ਸਕਦੇ ਆ। ਤੇ ਇਹਨਾਂ 'ਚ ਆਪਾਂ ਥੋੜੀ ਥੋੜੀ ਇੰਨੀ ਇੰਨੀ ਚੀਜ਼ 'ਚ ਆਪਾਂ ਮਿੱਟੀ ਫੇਰ ਦਾਂਗੇ ਤੇ ਫੇਰ ਕਿਉਂਕਿ ਟੋਕਰੀਆਂ ਵਧੀਆ ਲੱਗਣਗੀਆਂ, ਨਾਲੇ ਨਾਲ ਤਾਂ ਬੱਚੇ ਵਧੀਆ ਰਿਹਾ ਕਰਨਗੇ। ਇਹਨਾਂ 'ਚ ਵੀ ਬੱਚੇ ਡਿੱਗ ਸਕਦੇ ਗੇ, ਡਿੱਗ ਇਹਨਾਂ 'ਚ ਵੀ ਨਹੀਂ ਸਕਦੇ, ਬਹੁਤ ਜ਼ਿਆਦਾ ਵਧੀਆ ਗੇ। ਤੇ ਕਮੈਂਟਾਂ ਦੱਸੋ ਮੈਨੂੰ ਕਿਵੇਂ ਲੱਗਿਆ ਤੁਹਾਨੂੰ ਟੋਕਰੀਆਂ। ਤੇ ਚਲੋ ਅੱਜ ਦਾ ਵਲੌਗ ਆਪਾਂ ਐਂਡ ਕਰਦੇ ਹਾਂ। ਹੋਪ ਕਰਦਾ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ, ਤੇ ਜੇ ਵਧੀਆ ਲੱਗਿਆ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਤੇ ਨਵੇਂ ਚੈਨਲ ਨੂੰ subscribe ਕਰਕੇ ਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰਕੇ ਆਲ ਤੇ ਸਵਿਚ ਜ਼ਰੂਰ ਕਰ ਦਿਓ ਇਦਾਂ ਦੀ ਵੀਡੀਓ ਦੇਖਣ ਲਈ।